ਹੋ ਵੇਚ ਕੇ ਆ ਨਾਮ ਤੇਰਾ ਕੀਤੀਆਂ ਕਮਾਈਆਂ ਲਾਲ ਬੱਤੀ ਲੱਗ ਗਈ। ਹੋ ਵੇਖ ਬਾਬਾ ਨਾਨਕਾ ਆ ਤੇਰੇ ਹੀ ਸਿੱਖਾਂ ਨੂੰ ਤੇਰੀ ਕੌਮ ਠੱਗ ਗਈ। ਹੋ ਵੇਖ ਮੰਡੀਰ ਦੇ ਹੱਥ ਹੁਣ ਕੰਬਦੇ, ਉਹ ਦੁੱਧ ਥਾਵੇਂ ਜਾਮ ਹੁੰਦੇ ਨੇ। ਉਹ ਸਪੀਕਰਾਂ 'ਚ ਬੋਲਦੇ ਨੇ ਜਿਹੜੇ ਚਿੱਟੇ ਪਾ ਕੇ, ਉਹਨਾਂ ਦੇ ਚਿੱਟੇ ਦੇ ਵਿੱਚ ਨਾਮ ਹੁੰਦੇ ਨੇ। ਉਹ ਸਟੇਜਾਂ ਉੱਤੇ ਬੋਲਦੇ ਨੇ ਜਿਹੜੇ ਚਿੱਟੇ ਪਾ ਕੇ, ਉਹਨਾਂ ਦੇ ਚਿੱਟੇ ਦੇ ਵਿੱਚ ਨਾਮ ਹੁੰਦੇ ਨੇ। ਹੋ ਜੈਡ ਸਿਕਿਉਰਿਟੀ ਨੇ ਮੰਗਦੇ ਆ ਬਾਬੇ, ਕਹਿੰਦੇ ਜਾਨ ਸੇਫ ਨਾ। ਉਹ ਰੱਖ ਬਾਡੀ ਗਾਰਡ ਪਰਮਿਸ਼ਨ ਆ ਲੈ ਲੋ, ਮਿਲਦਾ ਹਰੇਕ ਨਾ। ਉਹ ਘੁੰਮਦੇ ਨੇ ਸਿਰ ਹਰ ਡੇਰੇ 'ਚ ਆ, ਘਰ ਖਾਲੀ ਆਮ ਹੁੰਦੇ ਨੇ। ਉਹ ਸਟੇਜਾਂ ਉੱਤੇ ਬੋਲਦੇ ਨੇ ਜਿਹੜੇ ਚਿੱਟੇ ਪਾ ਕੇ, ਉਹਨਾਂ ਦੇ ਚਿੱਟੇ ਦੇ ਵਿੱਚ ਨਾਮ ਹੁੰਦੇ ਨੇ। ਉਹ ਸਟੇਜਾਂ ਉੱਤੇ ਬੋਲਦੇ ਨੇ ਜਿਹੜੇ ਚਿੱਟੇ ਪਾ ਕੇ, ਉਹਨਾਂ ਦੇ ਚਿੱਟੇ ਦੇ ਵਿੱਚ ਨਾਮ ਹੁੰਦੇ ਨੇ। ਉਹ ਬਾਪੂ ਮਰੇ ਖੇਤ ਪੁੱਤ ਕਰਦਾ ਪੜ੍ਹਾਈ, ਚੱਲੇ ਜ਼ੋਰ ਕੋਈ ਨਾ। ਉਹ ਸਿਫਾਰਸ਼ਾਂ ਤੇ ਪੈਸੇ ਜਿੱਥੇ ਚੱਲਦੇ ਆ ਚੱਲੇ, ਉੱਥੇ ਹੋਰ ਕੋਈ ਨਾ। ਉਹ ਬਾਪੂ ਮਰੇ ਖੇਤ ਪੁੱਤ ਕਰਦਾ ਪੜ੍ਹਾਈ, ਚੱਲੇ ਜ਼ੋਰ ਕੋਈ ਨਾ। ਉਹ ਸਿਫਾਰਸ਼ਾਂ ਤੇ ਪੈਸੇ ਜਿੱਥੇ ਚੱਲਦੇ ਆ ਚੱਲੇ, ਉੱਥੇ ਹੋਰ ਕੋਈ ਨਾ। ਉਹ ਕਰੂ ਕੀ ਤਰੱਕੀ ਠੁੱਲੀ ਵਾਲਿਆ, ਉਹ ਜਿੱਥੇ ਨਸ਼ੇ ਲਈ ਲੋਕੀ ਵੀ ਗੁਲਾਮ ਹੁੰਦੇ ਨੇ। ਉਹ ਸਟੇਜਾਂ ਉੱਤੇ ਬੋਲਦੇ ਨੇ ਜਿਹੜੇ ਚਿੱਟੇ ਪਾ ਕੇ, ਉਹਨਾਂ ਦੇ ਚਿੱਟੇ ਦੇ ਵਿੱਚ ਨਾਮ ਹੁੰਦੇ ਨੇ। ਉਹ ਸਟੇਜਾਂ ਉੱਤੇ ਬੋਲਦੇ ਨੇ ਜਿਹੜੇ ਚਿੱਟੇ ਪਾ ਕੇ, ਉਹਨਾਂ ਦੇ ਚਿੱਟੇ ਦੇ ਵਿੱਚ ਨਾਮ ਹੁੰਦੇ ਨੇ। ਉਹ ਡੇਰਿਆਂ 'ਚ ਮੇਲੇ ਵੇਖ ਲੱਗਦੇ ਆ, ਗੁਰੂ ਘਰ ਕੋਈ ਜਾਵੇ ਨਾ। ਉਹ ਗੱਡੀਆਂ ਨੇ ਜਿਹੜੇ ਦਾਨ ਕਰਦੇ ਆ, ਡਾਲੀ ਬਾਬੇ ਨੂੰ ਉਹ ਪਾਵੇ ਨਾ। ਉਹ ਆਪੇ ਵੇਖ ਲੈ ਤੂੰ ਨੀਲੀ ਛੱਤ ਵਾਲਿਆ, ਉਹ ਕਾਲਾ ਆਖਦਾ ਤੇ ਖੁਦ ਬਦਨਾਮ ਹੁੰਦਾ ਏ। ਉਹ ਸਟੇਜਾਂ ਉੱਤੇ ਬੋਲਦੇ ਨੇ ਜਿਹੜੇ ਚਿੱਟੇ ਪਾ ਕੇ, ਉਹਨਾਂ ਦਾ ਚਿੱਟੇ ਦੇ ਵਿੱਚ ਨਾਮ ਹੁੰਦਾ ਏ। ਉਹ ਸਟੇਜਾਂ ਉੱਤੇ ਬੋਲਦੇ ਨੇ ਜਿਹੜੇ ਚਿੱਟੇ ਪਾ ਕੇ, ਉਹਨਾਂ ਦੇ ਚਿੱਟੇ ਦੇ ਵਿੱਚ ਨਾਮ ਹੁੰਦੇ ਨੇ।